ਦਸ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ, ਰਜਿਸਟਰੀ ਵਾਲੀ ਥਾਂ ਆਪਾਂ ਨੂੰ ਮਿਲੂਗੀ। ਅਠਾਰਾਂ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ, ਬਾਕੀ ਮਾਲਕ ਕਹਿੰਦੇ ਨੇ ਵੀ ਘੱਟ ਵੱਧ ਬਹਿ ਕੇ ਕਰ ਲਾਂਗੇ। ਨਵੀਂ ਕੋਠੀ ਹੈ, ਸੋਹਣੀ ਕੋਠੀ ਹੈ, ਕੰਮ ਵੀ ਸੋਹਣਾ ਹੋਇਆਗਾ। ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ ਦੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਐਡ ਆਪਾਂ ਤੁਹਾਡੀ ਲਗਾ ਦਾਂਗੇ ਜੀ। ਜਿਹੜੀਆਂ ਗਲੀਆਂ ਲੱਗਦੀਆਂ ਕੋਠੀਆਂ ਨੂੰ, ਉਹ ਵੀ ਖੁੱਲੀਆਂ ਖੁੱਲੀਆਂ ਲੱਗਦੀਆਂ। ਬਾਕੀ ਗਲੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕੀਤੀ ਹੈ, ਤੁਸੀਂ ਆਪ ਹੀ ਇੱਕ ਵਾਰੀ ਪਹਿਲਾਂ ਗਲੀ ਚੈੱਕ ਕਰੋ ਜੀ। ਤੇ ਕੋਠੀ ਆਪਾਂ ਬਹੁਤ ਸੋਹਣੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, ਦਸ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਜਿਹੜੀ ਇਹ ਥਾਂ ਆਪਾਂ ਨੂੰ ਮਿਲੂਗੀ ਦਸ ਮਰਲੇ ਰਜਿਸਟਰੀ ਵਾਲੀ ਹੈ। ਤੇ ਸਾਹਮਣੇ ਕੋਠੀ ਆ ਗਈ ਸੀ ਤੇ ਬਾਹਰਲੀ ਸਾਈਡ ਇੱਕ ਸ਼ੋਪ ਵੀ ਬਣੀ ਹੋਈ ਹੈ। ਜੇ ਆਪਾਂ ਰੈਂਟ ਤੇ ਦੇਣੀ ਹੈ ਤਾਂ ਰੈਂਟ ਤੇ ਵੀ ਦੇ ਸਕਦੇ ਹਾਂ, ਜੇ ਆਪਣਾ ਕੋਈ ਬਿਜ਼ਨਸ ਹੈਗਾ ਜੀ ਤਾਂ ਆਪਾਂ ਵੀ ਇੱਥੇ ਕਰ ਸਕਦੇ ਹਾਂ ਜੀ। ਬਾਕੀ ਤੁਸੀਂ ਚੈੱਕ ਕਰੋ ਜੀ, ਖੁੱਲੀ ਡੁੱਲੀ ਆਪਾਂ ਨੂੰ ਸ਼ਾਪ ਦੇਖਣ ਨੂੰ ਬਾਹਰਲੀ ਸਾਈਡ ਇੱਕ ਮਿਲ ਜਾਊਗੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਵਧੀਆ ਕੰਮ ਮਾਲਕ ਨੇ ਸਾਰਾ ਕਰਵਾਇਆ ਹੋਇਆ। ਬਾਕੀ ਗਲੀ ਤੁਸੀਂ ਚੈੱਕ ਕਰ ਹੀ ਲਈ ਜੀ, ਦੋ ਸਾਈਡ ਗਲੀ ਲੱਗਦੀ ਹੈ, ਇੱਕ ਤਾਂ ਬਿਲਕੁਲ ਸਾਹਮਣੇ ਤੇ ਇੱਕ ਸਾਈਡ ਦੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਬਾਕੀ ਜਿਹੜਾ ਆਪਾਂ ਨੂੰ ਬਾਹਰ ਦਾ ਏਰੀਆ ਮਿਲੂਗਾ ਉਹ ਵੀ ਪੂਰਾ ਵਧੀਆ ਤੇ ਆਸੇ-ਪਾਸੇ ਦਾ ਮਾਹੌਲ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ। ਬਾਕੀ ਸਪੇਸ ਕੋਠੀ ਦੇ ਸਾਹਮਣੇ ਆਪਾਂ ਨੂੰ ਕਾਫੀ ਦੇਖਣ ਨੂੰ ਮਿਲ ਜੂਗੀ, ਵਿਹੜਾ ਆਪਾਂ ਨੂੰ ਵਧੀਆ ਮਿਲ ਜੂਗਾ। ਜੇ ਕੋਈ ਗੱਡੀ ਹੈਗੀ ਅਸੀਂ ਆਪਣੇ ਕੋਲੇ, ਕੋਠੀ ਖਰੀਦਣ ਤੋਂ ਬਾਅਦ ਆਪਾਂ ਕੋਈ ਵੀ ਗੱਡੀ ਘਰ ਦੇ ਅੰਦਰ ਸਿੱਧੀ ਲਿਆਉਣੀ ਹੋਵੇ ਤਾਂ ਆਰਾਮ ਨਾਲ ਇੱਕ ਪਾਸੇ ਲੱਗ ਜੂਗੀ ਤੇ ਸਪੇਸ ਵੀ ਆਸੇ-ਪਾਸੇ ਰਹਿ ਜਾਊਗੀ। ਤੇ ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ। ਤੇ ਤੁਸੀਂ ਦੇਖ ਵੀ ਲਓ ਜੀ, ਟਾਈਲਾਂ ਦਾ ਤੇ ਜੋ ਵੀ ਲਾਈਟਿੰਗ ਦਾ ਜੋ ਵੀ ਕੰਮ ਹੁੰਦਾ ਮਾਲਕ ਨੇ ਵਧੀਆ ਕਰਵਾ ਰੱਖਿਆ ਗਾ। ਤੇ ਕੋਠੀ ਕੋਈ ਖਰੀਦਣ ਦਾ ਇਹ ਚਾਹਵਾਨ ਹੈਗਾ ਜੀ ਤਾਂ ਤੁਹਾਨੂੰ ਮਾਲਕ ਦਾ ਮੋਬਾਈਲ ਨੰਬਰ ਮਿਲ ਜੂਗਾ ਤੇ ਕਿੱਥੇ ਕੋਠੀ ਹੈ ਜੀ, ਕਿਵੇਂ ਕੁਛ ਆਪਾਂ ਨੂੰ ਮਿਲੂਗਾ ਜੀ, ਸਾਰਾ ਕੁਛ ਤੁਹਾਨੂੰ ਮੈਂ ਦੱਸਦਾ, ਸਾਰੀ ਗੱਲਬਾਤ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਬਾਕੀ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਤੇ ਤੁਹਾਨੂੰ ਜਿਹੜਾ ਆਪਾਂ ਇਹ ਘਰ ਦਿਖਾ ਰਹੇ ਹਾਂ ਅਸੀਂ, ਕੋਠੀ ਦਿਖਾ ਰਹੇ ਹਾਂ, ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਬਾਕੀ ਜਗ੍ਹਾ ਬਹੁਤ ਡਬਲ ਆਪਾਂ ਨੂੰ ਮਿਲ ਜੂਗੀ ਤੇ ਬੈਕ ਸਾਈਡ ਵੀ ਕਾਫੀ ਸਪੇਸ ਆਪਾਂ ਨੂੰ ਮਿਲੂਗੀ। ਪੇੜ ਪੌਦੇ ਇਹਨਾਂ ਨੇ ਬਹੁਤ ਲਾਏ ਹੋਏ ਨੇ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਜੀ। ਅੰਦਰ ਆਪਾਂ ਪਹੁੰਚ ਗਏ, ਅੰਦਰ ਦਾ ਏਰੀਆ ਸਾਰਾ ਪਹਿਲਾਂ ਇੱਕ ਵਾਰੀ ਚੈੱਕ ਕਰੋ। ਵਧੀਆ ਆਪਾਂ ਨੂੰ ਲੋਬੀ ਏਰੀਆ ਦੇਖਣ ਨੂੰ ਮਿਲੂਗਾ, ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਬਾਕੀ ਜਿੰਨਾ ਵੀ ਕਲਰ ਦਾ ਕੰਮ ਹੁੰਦਾ, ਰੰਗ ਦਾ ਕੰਮ ਹੁੰਦਾ, ਸਾਰਾ ਮਾਲਕ ਨੇ ਵਧੀਆ ਕਰਵਾ ਰੱਖਿਆ ਗਾ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਵਧੀਆ ਸੋਹਣੀਆਂ ਟਾਈਲਾਂ ਮਾਲਕ ਨੇ ਲਵਾਈਆਂ ਹੋਈਆਂ ਸੀ, ਟਾਈਲਾਂ ਦਾ ਕੰਮ ਵਧੀਆ ਹੋਇਆ।
ਤੇ ਰਸੋਈ ਦੇ ਆਪਾਂ ਅੰਦਰ ਪਹੁੰਚ ਗਏ। ਅੰਦਰੋਂ ਤੁਸੀਂ ਇੱਕ ਵਾਰੀ ਚੈੱਕ ਕਰੋ, ਜਿੰਨਾ ਟਾਈਲਾਂ ਦਾ ਕੰਮ ਮਾਲਕ ਨੇ ਕਰਵਾਇਆ ਹੋਇਆ, ਕੰਧਾਂ ਤੇ ਟਾਈਲਾਂ ਲੱਗੀਆਂ ਹੋਈਆਂ ਤੇ ਜਿਹੜੀ ਸੈਲਫ ਹੈ ਉਹ ਵੀ ਆਪਾਂ ਨੂੰ ਵਧੀਆ ਮਿਲ ਜੂਗੀ। ਬਾਕੀ ਲਾਈਟਿੰਗ ਦਾ ਕੰਮ ਤੁਸੀਂ ਆਪ ਚੈੱਕ ਕਰੋ ਜੀ, ਵਧੀਆ ਹੋਇਆਗਾ। ਡਬਲ ਸੈਲਫਾਂ ਆਪਾਂ ਨੂੰ ਮਿਲ ਜਾਣਗੀਆਂ, ਇੱਕ ਤਾਂ ਆਪਣੀ ਮੇਨ ਥੱਲੇ ਵਾਲੀ ਹੋ ਗਈ ਸੀ, ਇੱਕ ਇਹ ਤੋਂ ਉੱਤੇ ਵੀ ਇਹਨਾਂ ਨੇ ਬਣਾਈ ਹੋਈ ਹੈ ਸਮਾਨ ਵਗੈਰਾ ਰੱਖਣ ਨੂੰ ਜੀ। ਤੇ ਵੁਡਨ ਦਾ ਕੰਮ ਤਾਂ ਨਹੀਂ ਹੋਇਆ, ਲੱਕੜ ਦਾ ਕੰਮ ਮਾਲਕ ਨੇ ਨਹੀਂ ਕਰਵਾਇਆ ਹੋਇਆ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਅਠਾਰਾਂ ਲੱਖ ਰੁਪਈਆ ਮਾਲਕ ਨੇ ਡਿਮਾਂਡ ਇੱਕ ਵਾਰੀ ਕੀਤੀ ਹੈ ਜੀ। ਬਾਕੀ ਰੇਟ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ, ਇੱਕ ਇਹ ਡਿਮਾਂਡ ਹੈ ਜੀ ਮਾਲਕ ਦੀ, ਕੋਈ ਇੱਦਾਂ ਨਹੀਂ ਹੈਗਾ ਵੀ ਫਿਕਸ ਰੇਟ ਹੀ ਹੈ, ਮੌਕੇ ਤੇ ਹੋਣਾ ਨਹੀਂ। ਤੇ ਬਹੁਤ ਵਧੀਆ ਆਪਾਂ ਨੂੰ ਪਾਣੀ ਵਾਸਤੇ ਸਾਧਨ ਮਿਲ ਜੂਗਾ। ਮਾਲਕ ਕਹਿੰਦੇ ਨੇ ਵੀ ਸਰਕਾਰੀ ਟੂਟੀ ਲੱਗੀ ਹੋਈ ਹੈ ਪਾਣੀ ਵਾਸਤੇ, ਪੂਰਾ ਵਧੀਆ ਪਾਣੀ ਹੈ ਜੀ, ਪਾਣੀ ਆਉਂਦਾ ਰਹਿੰਦਾ ਜੀ। ਤੇ ਦਸ ਮਰਲੇ ਰਜਿਸਟਰੀ ਵਾਲੀ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਬਾਕੀ ਤੁਸੀਂ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਕੋਠੀ ਭਾਲਦੇ ਸੀਗੇ ਤੇ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਸਟੋਰ ਏਰੀਆ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ, ਬਾਕੀ ਤੁਸੀਂ ਦੇਖ ਵੀ ਰਹੇ ਹੋ ਜੀ, ਸਟੋਰ ਏਰੀਆ ਪੂਰਾ ਖੁੱਲ੍ਹਾ ਡੁੱਲਾ ਤੇ ਪੂਰਾ ਵਧੀਆ ਆਪਾਂ ਨੂੰ ਮਿਲ ਜਾਊਗਾ। ਤੇ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ, ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸਦੇ ਰਹੋ ਤੁਹਾਨੂੰ ਕੋਠੀ ਇਹ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਆਪਾਂ ਗੱਲ ਕਰੀਏ ਏਰੀਆ ਦੀ ਤਾਂ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ। ਇਹਨਾਂ ਦਾ ਜਿਹੜਾ ਪਿੰਡ ਹੈ ਜੀ ਲਹਿਰਾਂ ਵਾਲੀ ਹੈ, ਲਹਿਰਾਂ ਵਾਲੀ ਇਹਨਾਂ ਦਾ ਪਿੰਡ ਹੈਗਾ, ਨੇੜੇ ਸ਼ਹਿਰ ਪੈ ਜਾਂਦਾ ਰਾਣੀਆਂ ਤੇ ਜ਼ਿਲ੍ਹਾ ਸਿਰਸਾ ਜੀ। ਤੇ ਮਾਲਕ ਕਹਿੰਦੇ ਨੇ ਵੀ ਜਿਹੜਾ ਸਰਸਾ ਰੋਡ ਹੈ ਉਹ ਇਹਨਾਂ ਤੋਂ ਸੌ ਮੀਟਰ ਸਿਰਫ ਦੂਰ ਹੈ, ਸੌ ਮੀਟਰ ਦੀ ਦੂਰੀ ਤੇ ਇਹਨਾਂ ਨੂੰ ਲੱਗਦਾ ਸਿਰਸਾ ਰੋਡ ਤੇ ਹਰਿਆਣਾ ਇਹਨਾਂ ਦਾ ਏਰੀਆ ਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਲਹਿਰਾਂ ਵਾਲੀ ਇਹਨਾਂ ਦਾ ਪਿੰਡ ਹੈਗਾ, ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਇਹ ਪਸੰਦ ਆਊ ਜੀ। ਕੋਠੀ ਦਾ ਜਿਹੜਾ ਰੇਟ ਹੈ ਉਹ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ, ਬਾਕੀ ਵੀਡੀਓ 'ਚ ਜਿਹੜਾ ਕੁਝ ਵੀ ਆਪਾਂ ਦਿਖਾ ਰਹੇ ਹਾਂ ਜੀ ਤੁਹਾਡੇ ਸਾਹਮਣੇ ਹੈ ਜੀ। ਇਹਨਾਂ ਨੇ ਸਾਰਾ ਕੁਝ ਦਿਖਾਇਆ, ਕੱਲੀ ਕੱਲੀ ਗੱਲਬਾਤ ਇਹਨਾਂ ਨੇ ਦੱਸੀ ਹੈ। ਬਾਕੀ ਤੁਹਾਨੂੰ ਮੈਂ ਕਿਹਾ ਸੀਗਾ ਇੱਕ ਪਾਸੇ ਆਪਾਂ ਨੂੰ ਸਪੇਸ ਵੀ ਕਾਫੀ ਮਿਲ ਜੂਗੀ, ਪੇੜ ਪੌਦੇ ਬਹੁਤ ਇਹਨਾਂ ਨੇ ਲਾਏ ਹੋਏ ਨੇ ਤੇ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਤੁਸੀਂ ਸਾਰੇ ਨਾਲ ਦੀ ਨਾਲ ਹੀ ਨੋਟ ਕਰ ਲਓ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਕੋਈ ਵੀ ਇਹ ਕੋਠੀ ਖਰੀਦਣ ਦਾ ਕੋਈ ਚਾਹਵਾਨ ਹੈਗਾ, ਕੋਈ ਦੇਖਣ ਦਾ ਚਾਹਵਾਨ ਹੈ, ਕਿਸੇ ਨੇ ਗੱਲ ਕਰਨੀ ਹੈ ਮਾਲਕ ਨਾਲ ਤਾਂ ਫੋਨ ਤੇ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ ਜੀ। ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ ਸਤਾਸੀ ਜ਼ੀਰੋ ਬਿਆਸੀ ਅਠਾਹਠ ਅੱਠ ਸੌ ਬਾਈ, ਸਤਾਸੀ ਜ਼ੀਰੋ ਬਿਆਸੀ ਅਠਾਹਠ ਅੱਠ ਸੌ ਬਾਈ। ਇਸੇ ਨੰਬਰ ਤੇ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ, ਪੂਰੀ ਦੀ ਪੂਰੀ ਗੱਲਬਾਤ ਤੁਸੀਂ ਆਪ ਕਰ ਲਿਓ ਜੀ। ਬਾਕੀ ਤੁਸੀਂ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ, ਸਿੱਧਾ ਨਾ ਜਾਇਓ ਜੀ, ਇੱਕ ਵਾਰੀ ਪਹਿਲਾਂ ਫੋਨ ਕਰਕੇ ਉਹ ਤੋਂ ਬਾਅਦ ਜਾਇਓ ਜੀ, ਠੀਕ ਹੈ ਜੀ। ਬਾਕੀ ਵੀਡੀਓ 'ਚ ਤੁਹਾਨੂੰ ਆਪਾਂ ਸਾਰਾ ਕੁਝ ਦਿਖਾ ਰਹੇ ਹਾਂ ਜੀ, ਜਿੰਨੇ ਪੇੜ ਪੌਦੇ ਲੱਗੇ ਹੋਏ ਨੇ, ਜਿੰਨੇ ਫਲਦਾਰ ਇਹਨਾਂ ਨੇ ਬੂਝੇ ਲਾ ਰੱਖੇ ਆ, ਸਾਰਿਆਂ ਤੇ ਫਲ ਲੱਗੇ ਹੋਏ ਨੇ। ਤੇ ਤੁਸੀਂ ਦੇਖੋ ਜੀ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਪੇੜ ਪੌਦੇ ਲੱਗੇ ਹੋਏ ਮਿਲ ਜਾਣਗੇ, ਆਸੇ-ਪਾਸੇ ਦਾ ਏਰੀਆ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ ਤੇ ਰੇਟ ਵੀ ਠੀਕ ਹੈ ਜੀ। ਬਾਕੀ ਇਹਨਾਂ ਨੇ ਸੇਲ ਕਰਨਾ ਛੇਤੀ ਤੋਂ ਛੇਤੀ, ਤੇ ਕੋਈ ਵੀ ਖਰੀਦਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਇੱਕ ਵਾਰੀ ਜ਼ਰੂਰ ਆਇਓ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਰਹੋ ਜੀ। ਤੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਮਹਿਲ ਹੈ, ਹਵੇਲੀ ਹੈ, ਕੁਛ ਵੀ ਹੈ, ਚਾਹੇ ਕਿਸੇ ਵੀ ਪਿੰਡ 'ਚ ਹੈ, ਕਿਸੇ ਵੀ ਕਲੋਨੀ 'ਚ ਹੈ, ਕਿਸੇ ਵੀ ਸ਼ਹਿਰ 'ਚ ਹੈ, ਤੁਸੀਂ ਬਸ ਆਪਣੇ ਕੋਲੇ ਭੇਜ ਦਿਆ ਕਰੋ ਜੀ। ਤੁਸੀਂ ਕੀ ਕਰਨਾ, ਇੱਕ ਤਾਂ ਵੀਡੀਓ ਬਣਾਉਣੀ ਹੈ, ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾਈ ਹੈ ਬਿਲਕੁਲ ਆਰਾਮ ਨਾਲ, ਇੱਦਾਂ ਦੀ ਵੀਡੀਓ ਸੱਤ ਤੋਂ ਅੱਠ ਮਿੰਟ ਦੀ, ਤੇ ਆਪਣੇ ਕੋਲੇ ਭੇਜ ਦਿਓ ਸਾਰੀ ਜਾਣਕਾਰੀ ਦੇ ਨਾਲ ਤੇ ਪੰਜ ਤੋਂ ਸੱਤ ਫੋਟੋਆਂ ਜੀ। ਉੱਤੇ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ ਜੀ, ਨਾ ਕੋਈ ਦਲਾਲੀ, ਨਾ ਕੋਈ ਫੀਸ। ਜਿੰਨਾ ਆਪਾਂ ਕੰਮ ਕਰਦੇ ਹਾਂ ਸਾਰਾ ਕੁਝ ਆਪਾਂ ਬਿਲਕੁਲ ਫਰੀ 'ਚ ਹੀ ਕਰਦੇ ਹਾਂ ਜੀ। ਤੁਸੀਂ ਭੇਜ ਸਕਦੇ ਹੋ ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਬਾਕੀ ਵੀਡੀਓ ਵਾਸਤੇ ਜਰੂਰ ਦੱਸਿਓ ਕਿਵੇਂ ਦੀ ਲੱਗੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਆਪਣੀ ਵੀਡੀਓ ਹਰ ਰੋਜ਼ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਬਾਕੀ ਇਸ ਕੋਠੀ ਬਾਰੇ ਜ਼ਰੂਰ ਰਾਏ ਦਿਓ ਜੀ, ਕਿਵੇਂ ਦਾ ਰੇਟ ਲੱਗਿਆ, ਕਿਵੇਂ ਦੀ ਕੋਠੀ ਲੱਗੀ, ਤੇ ਵੀਡੀਓ ਬਾਰੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਆਪਾਂ ਜਲਦੀ ਜੀ। ਹੁਣ ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।